ਆਹ ਜਿਹੜਾ ਰਸਤਾ ਵਾ, ਇਹ mata naina devi ਮੰਦਿਰ ਜਾਂਦਾ ਪਿਆ ਵਾ ਤੇ ਤੁਸੀਂ ਵਿਊ ਦੇਖ ਸਕਦੇ ਆ ਕਿੰਨਾ ਸੋਹਣਾ ਬਣਿਆ ਹੋਇਆ ਵਾ। ਮੰਦਿਰ ਦੇ ਕੋਲ ਘਰ ਵੀ ਬਣੇ ਹੋਏ ਆ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ। ਦੋਸਤੋ, ਇਹ ਰਸਤਾ ਜਿਹੜਾ ਵਾ, ਇਹ mata naina devi ਮੰਦਿਰ ਜਾ ਰਿਹਾ ਵਾ ਤੇ ਇਹ ਵਾਲਾ ਅਨੰਦਪੁਰ ਸਾਹਿਬ ਤੋਂ ਆ ਰਿਹਾ ਵਾ। ਤੇ ਹੁਣ ਅਸੀਂ ਚੱਲੇ ਆ ਜਿੱਥੇ jeouna morh ਨੇ ਛਾਲ ਮਾਰੀ ਸੀਗੀ, ਉਸ ਜਗ੍ਹਾ ਤੇ ਚੱਲੇ ਆ। ਇਹ ਵਾਲਾ ਰਸਤਾ ਵਾ। ਚਲੋ।
ਆਹੋ, ਛਾਪ ਹੀ ਖੜਨੀ ਹੈ ਤੂੰ ਲਿਆ ਮੈਂ।
ਦੋਸਤੋ, ਇੱਧਰ ਗੋਬਿੰਦ ਸਾਗਰ ਲੇਕ ਚੱਲਦਾ ਪਿਆ ਵਾ ਤੇ ਵਿਊ ਬਹੁਤ ਸੋਹਣਾ ਬਣਿਆ ਹੋਇਆ ਵਾ। ਦੋਸਤੋ, ਉਹ ਸਾਹਮਣੇ ਬਿਲਕੁਲ ਜਿਹੜਾ ਇਹ mata naina devi ਦਾ ਮੰਦਿਰ ਆ ਤੇ ਇੱਕ ਰਸਤਾ ਇੱਧਰਲੀ ਸਾਈਡ ਥਾਣੀ ਵੀ ਆਉਂਦਾ ਵਾ।
वो मैं निकाल दूंगा कैंची मोड़।
ਦੋਸਤੋ, ਇਹ ਹੈਗੀ ਆ jeouna morh ਦੀ ਸਮਾਧ ਤੇ ਆਪਾਂ ਤੁਹਾਨੂੰ ਅੰਦਰੋਂ ਦਿਖਾ ਰਹੇ ਹਾਂ, ਇਦਾਂ ਦੀ ਬਣੀ ਹੋਈ ਆ।
ਬਾਬੇ, ਇੱਥੋਂ ਤਾਂ ਆਹ ਕਰੀ, ਇਹ ਤਾਂ ਅੰਦਰੋਂ ਸਕਰੀਨਸ਼ਾਟ ਲਈ ਇੱਕ ਆ ਅੰਦਰੋਂ, ਇਹਦੇ ਅੰਦਰ ਮਾਲ ਨਾ ਡਿੱਗ ਜੇ ਯਾਰ।
ਕੀ ਗੱਲ ਹੈ ਜੀ, ਦੱਸ।
ਫੋਟੋ ਲੈਣੀ ਆਏਂ ਤਾਂ ਮੈਂ ਲੈਣੀ ਇਹਦੇ ਨਾਲ।
ਆ ਜਿਹੜਾ ਰਸਤਾ ਵਾ, ਇਹ mata naina devi ਮੰਦਿਰ ਜਾਂਦਾ ਪਿਆ ਵਾ। ਤੇ ਤੁਸੀਂ ਵਿਊ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਿਆ ਹੋਇਆ ਵਾ। ਤੇ ਇੱਧਰਲੀ ਸਾਈਡ jeouna morh ਦੀ ਜਗ੍ਹਾ। ਤੇ ਆਹ ਜਿਹੜਾ ਰਸਤਾ ਵਾ, ਇਹ mata naina devi ਮੰਦਿਰ ਜਾਂਦਾ ਵਾ। ਤੇ ਉਹ ਸਾਹਮਣੇ ਬਿਲਕੁਲ ਮੰਦਿਰ ਬਣਿਆ ਹੋਇਆ mata naina devi ji ਦਾ।
ਗੋਬਿੰਦ ਸਾਗਰ ਹੈਗਾ, ਬਹੁਤ ਵੱਡਾ ਹੈਗਾ। ਆਹ ਜੀ jeouna morh ਦੀ ਸਮਾਧ, ਤੁਸੀਂ ਦੇਖ ਸਕਦੇ ਹੋ jeouna morh ਦੀ ਸਮਾਧ ਆ ਗਈ।
ਮੰਦਿਰ ਦੇ ਕੋਲ ਘਰ ਵੀ ਬਣੇ ਹੋਏ ਆ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ, ਮੱਥਾ ਟੇਕ ਲਿਆ ਆਪਾਂ। ਆ ਦੇਖ ਸਕਦੇ ਤੁਸੀਂ ਘਰ।
ਚੱਲੀਏ ਬਾਬੇ?
ਹਾਂ, ਚੱਲੀਏ।